ਕੀ ਗੱਲ ਹੋਈ ਹੈ?
ਉਹ ਬੱਚੇ ਜਾ ਰਹੇ ਖੜੇ ਸੀਗੇ ਗਲੀ 'ਚ, ਕੁੜੀਆਂ ਖੇਡ ਰਹੀਆਂ ਸੀਗੀਆਂ। ਸਾਡੇ ਨਾਲ ਵਾਲੇ ਗਵਾਂਢੀ ਨੇ ਪੂਨਮ ਜਿਹੜੇ, ਉਹਨਾਂ ਦਾ ਨਾਮ ਵੀ ਪੂਨਮ ਹੈ। ਉਹਨਾਂ ਨੇ ਕਹਿ ਤਾ ਮਾੜਾ ਜਿਹਾ ਉੱਧਰ ਹੋ ਕੇ ਚੱਲੋ ਵੀ ਸੜਕ ਕੁੜੀਆਂ ਬੱਚੇ ਕੁੜੀਆਂ ਖੜੀਆਂ ਨੇ। ਬਸ ਐਨੇ 'ਚ ਉਹ ਖੜ ਗਏ, ਗੱਲ ਵੱਧ ਗਈ, ਉਹਨਾਂ ਦੀ ਲੜਾਈ ਝਗੜਾ ਹੋ ਗਿਆ। ਮੋਟਰਸਾਈਕਲ ਉਹਨਾਂ ਨੇ ਆਪਣੇ ਅੰਦਰ ਲਾ ਲਿਆ। ਬਾਅਦ 'ਚੋਂ ਇਹ ਚਲੇ ਗਏ ਵੀ ਇਹਨਾਂ ਨੂੰ ਵੀ ਮਾਰਿਆ ਉਹਨਾਂ ਨੂੰ ਵੀ। ਇਹ ਪੁਲਿਸ ਨੂੰ ਦਿਖਾਉਣ ਚਲੇ ਗਏ, ਇੰਨੇ ਤੇ ਪਿੱਛੇ ਆਏ ਨੇ ਚਾਰ ਬੰਦੇ, ਕਹਿੰਦੇ ਸਾਡਾ ਮੋਟਰਸਾਈਕਲ ਦੇ ਦਿਓ। ਡੰਡੇ ਸੋਟੇ ਕਿਰਪਾਨਾਂ ਸਾਰਾ ਕੁਝ ਲੈ ਕੇ ਆਏ ਨੇ। ਅਸੀਂ ਤਾਂ ਰੇਹੜੀ ਵਧਾ ਰਹੇ ਸੀਗੇ ਆਪਣੇ ਕੰਮ ਤੋਂ, ਬੱਚੇ ਰੱਖ ਰਹੇ ਸੀਗੇ, ਉਹਨਾਂ ਨੇ ਦੇਖਿਆ ਨਹੀਂ।
ਕਾਹਦਾ ਕੰਮ ਕਾਹਦਾ ਕੰਮ ਕਰਦੇ ਸੀ?
ਫਰੂਟ ਦਾ ਫਰੂਟ ਦਾ ਫਰੂਟ ਦਾ ਉਹ ਰੱਖ ਰਹੇ ਸੀਗੇ ਮੈਸ ਗੇਟ।
ਅੱਛਾ ਜੀ, ਕਿਹੜੇ ਮਹੱਲੇ ਦੀ ਹੋਈ ਹੈ ਇਹ?
ਕਿੰਨੇ ਜਣੇ ਸੀ ਉਹ ਕੁੱਲ?
ਜਦੋਂ ਮੋਟਰਸਾਈਕਲ 'ਤੇ ਆਏ ਨੇ ਉਦੋਂ ਚਾਰ ਜਣੇ ਸੀਗੇ। ਉਸ ਤੋਂ ਪਹਿਲਾਂ ਜਦੋਂ ਉਹ ਤਿੰਨ ਜਣੇ ਆਏ ਸੀਗੇ ਜਿੰਨ ਜਿਹੜੇ ਮੋਟਰਸਾਈਕਲ ਛੱਡ ਕੇ ਚਲੇ ਗਏ ਸੀ। ਹੁਣ ਜਿਹੜੇ ਚਾਰ ਜਿਹੜੇ ਚਾਰ ਨੇ ਹੁਣ ਸਾਹਮਣੇ ਆਉਣਗੇ ਫਿਰ ਤਾਂ ਪਛਾਣ ਲੂੰਗੀ।
ਤੁਸੀਂ ਪਛਾਣਦੇ ਹੋ ਉਹਨਾਂ ਨੂੰ?
ਇੱਕ ਦੇ ਤਾਂ ਉਹਦੇ ਵੀ ਸੱਟ ਲੱਗੀ, ਅਸੀਂ ਆਪਣਾ ਜਦੋਂ ਬਚਾਅ ਕੀਤਾ ਤਾਂ ਉਹਦੇ ਵੀ।
ਕਿਹਦੀ ਕਿਹਦੀ ਕੁੱਟਮਾਰ ਕਰੀ ਹੈ?
ਆ ਮੇਰਾ ਭ- ਅਹ ਭਤੀਜਾ ਜੀ ਇੱਕ ਆ ਮੇਰਾ ਭਤੀਜਾ, ਮੇਰੇ ਜਠਾਣੀ ਨੇ, ਉਹਨਾਂ ਦੇ ਤਾਂ ਟਾਂਕੇ ਵੀ ਲੱਗੇ ਨੇ। ਉਹਨਾਂ ਨੇ ਦੇਖਿਆ ਨਹੀਂ ਇੱਟਾਂ। ਤੁਸੀਂ ਦੇਖੋ ਸਾਡੇ ਕੈਮਰੇ ਲੱਗੇ ਹੋਏ ਨੇ ਗਲੀ 'ਚ, ਤੁਸੀਂ ਕੈਮਰੇ ਦੀ ਰਿਕਾਰਡਿੰਗ ਵੀ ਦੇਖ ਸਕਦੇ ਹੋ ਵੀ ਉਹਨਾਂ ਨੇ ਕਿਵੇਂ ਆ ਕੇ ਇੱਟਾਂ ਵਰਸਾਈਆਂ ਨੇ। ਅਸੀਂ ਤਾਂ ਉਸੇ ਲੇਡੀਜ਼ ਹੀ ਸੀਗੇ, ਉਹਨਾਂ ਨੇ ਬਿਲਕੁਲ ਨਹੀਂ ਦੇਖਿਆ। ਬੱਚੇ ਅਸੀਂ ਫਟਾਫਟ ਅੰਦਰ ਵਾੜੇ, ਗਲੀ 'ਚ ਖੇਡ ਰਹੇ ਸੀ।
ਨਹੀਂ, ਤੁਸੀਂ ਪੁੱਛਿਆ ਨਹੀਂ ਕਿਉਂ ਕੁੱਟ ਰਹੇ ਹੋ?
ਕਹਿੰਦੇ ਸਾਡਾ ਮੋਟਰਸਾਈਕਲ ਦੇ ਦਿਓ। ਮੋਟਰਸਾਈਕਲ ਤਾਂ ਅਸੀਂ ਰੱਖਿਆ ਹੀ ਨਹੀਂ ਜੀ, ਸਾਹਮਣੇ ਵਾਲਿਆਂ ਨੇ ਰੱਖਿਆ ਹੋਇਆ ਸੀਗਾ।
ਮੋਟਰਸਾਈਕਲ ਕਿਹਨੇ ਰੱਖਿਆ?
ਸਾਹਮਣੇ ਵਾਲੇ, ਇਹ ਪਹਿਲਾਂ ਜਦੋਂ ਲੜਾਈ ਹੋਈ ਹੈ ਨਾ ਉਹਨਾਂ ਦੀ, ਸਾਹਮਣੇ ਵਾਲਿਆਂ ਨੇ ਮੋਟਰਸਾਈਕਲ ਅੰਦਰ ਖੜਾ ਲਿਆ, ਭੱਜ ਗਏ ਸੀਗੇ।
ਲੜਾਈ ਸਾਹਮਣੇ ਵਾਲਿਆਂ ਨਾਲ ਹੋਈ ਜਾਂ ਤੁਹਾਡੇ ਨਾਲ ਹੋਈ?
ਹਾਂਜੀ, ਉਹਨਾਂ ਨਾਲ ਹੋਈ ਜੀ, ਸਾਹਮਣੇ ਵਾਲਿਆਂ ਨਾਲ।
ਅੱਛਾ, ਉਹਨਾਂ ਨਾਲ ਹੋਈ।
ਹਾਂਜੀ।
ਤੁਹਾਨੂੰ ਫਿਰ ਕਿਉਂ ਵਿੱਚ ਕਰ ਲਿਆ?
ਪਤਾ ਨਹੀਂ, ਬਸ ਜੋ ਆਏ ਨੇ, ਅਸੀਂ ਬਾਹਰ ਖੜੇ ਸੀਗੇ, ਬਸ ਪੁੱਛਣ ਲੱਗ ਗਏ ਸਾਡਾ ਮੋਟਰਸਾਈਕਲ ਦੇ ਦਿਓ। ਅਸੀਂ ਕਿਹਾ ਵੀ ਸਾਡੇ ਕੋਲ। ਇੰਨੇ 'ਚ ਉਹਨਾਂ ਨੇ ਡੰਡੇ ਕੱਢ ਲਏ, ਕਿਰਪਾਨਾਂ ਕੱਢ ਲਿਆ।
ਤੁਹਾਡੇ ਪਰਿਵਾਰ ਤੋਂ ਬਿਨਾਂ ਹੋਰ ਵੀ ਕੋਈ ਫੱਟੜ ਹੈ?
ਹਾਂਜੀ, ਉਹ ਗਲੀ 'ਚ ਆਹ ਦੁੱਧ ਲੈਣ ਜਾ ਰਿਹਾ ਸੀਗਾ ਲੜਕਾ, ਇਹਨੂੰ ਵੀ ਦੇਖੋ, ਉਹਨਾਂ ਨੇ ਦੇਖਿਆ ਨਹੀਂ ਕਿਹਦੇ ਪੈ ਰਹੀਆਂ ਨੇ। ਇਹ ਦੁੱਧ ਲੈਣ ਜਾ ਰਿਹਾ ਸੀਗਾ ਲੜਕਾ, ਇਹਦੇ ਵੀ ਲੱਗੀ ਆ।
ਟੋਟਲ ਕਿੰਨੇ ਕੁ ਜਾਣੇ ਸੀਗੇ ਉਹ?
ਜਦੋਂ ਮੋਟਰਸਾਈਕਲ ਤੇ ਆਏ ਨੇ ਚਾਰ ਜਣੇ ਸੀਗੇ। ਜਿਹੜੇ ਉਸ ਤੋਂ ਪਹਿਲਾਂ ਸੀਗੇ ਉਹ ਤਿੰਨ ਸੀਗੇ ਜਦੋਂ ਆਏ ਸੀਗੇ, ਜਿਨ੍ਹਾਂ ਨੂੰ ਅਸੀਂ ਕਿਹਾ ਸੀਗਾ ਵੀ ਬੱਚੇ ਖੇਡ ਰਹੇ ਨੇ, ਥੋੜਾ ਹੌਲੀ ਚਲਾ ਲਓ
ਬਾਅਦ ਚ ਹੂੰ।
ਜਿਹੜੇ ਬਾਹਰ ਜਾਏ ਨੇ ਉਹਨਾਂ ਨਾਲ ਤਿੰਨ ਹੈਗੇ ਸੀ?
ਵੀ ਕੁੜੀਆਂ ਖੜੀਆਂ। ਉਹ ਚਾਰ ਸੀ, ਉਹ ਚਾਰ ਨਹੀਂ, ਉਹ ਨਹੀਂ ਸੀ।
ਉਹ ਹੋਰ ਸੀ, ਉਹ ਹੋਰ ਸੀ।
ਹਾਂਜੀ।
ਦੇਵ ਸ਼ੀਸ਼ ਹੈ ਜੀ।
ਕੀ ਗੱਲ, ਕਿਹਨੇ ਮਾਰੀਆਂ ਇੰਨੀਆਂ ਸੱਟਾਂ?
ਇਹ ਜੀ ਬੰਦੇ ਗਲੀ 'ਚ ਲੰਘਦੇ ਆ ਰਹੇ ਸੀ, ਜਵਾਕ ਖੇਡਦੇ ਪਏ ਸੀ, ਧੀਆਂ ਭੈਣਾਂ ਜੀ। ਉਹ ਮੋਟਰਸਾਈਕਲ ਜਾ ਰਹੇ ਸੀ, ਚਾਰ ਜਣੇ ਸੀ ਪਹਿਲਾਂ ਸਟਾਰਟਿੰਗ 'ਚ ਇਹ ਜੀ। ਹੁਣ ਸਾਨੇ ਉਹਨੂੰ ਕਿਹਾ ਸੀ ਵੀ ਹੌਲੀ ਚਲਾ ਵੀਰੇ, ਵੀ ਕੁੜੀਆਂ ਖੇਡਦੀ ਪਈਆਂ ਨੇ, ਜਵਾਕ ਸੱਟ ਸੁੱਟ ਵੱਜੂਗੀ। ਉਹਨਾਂ ਕਹਿੰਦੇ ਵੀ ਆ ਤੈਨੂੰ ਦੱਸਾਂ ਪਤਾ। ਅਸੀਂ ਕਿਹਾ ਵੀ ਵੀਰੇ ਲੰਘ ਜਾ। ਉਹ ਆ ਕੇ ਲੜ ਪਏ ਜੀ ਆ ਕੇ। ਉਹਦਾ ਜਿਹਨਾਂ ਨਾਲ ਲੜਾਈ ਹੋਈ ਸੀ, ਉਹਨਾਂ ਨੇ ਉਹਨਾਂ ਦਾ ਮੋਟਰਸਾਈਕਲ ਖੋਹ ਲਿਆ ਤੇ ਉਹ ਭੱਜ ਗਏ ਸੀ। ਉਹਨਾਂ ਨੇ ਸਾ- ਸਾ- ਸਾਡੇ ਸਾਹਮਣੇ ਗੁਆਂਢੀ ਸੀ, ਉਹਨਾਂ ਨਾਲ ਲੜਾਈ ਹੋਈ।
ਲੜ- ਲੜਾਈ ਕਿਹਦੇ ਨਾਲ ਹੋਈ ਸੀ ਉਹਨਾਂ ਦੀ?
ਕੀ ਨਾਂ ਉਹਨਾਂ ਦਾ?
ਮੋਹਿਤ ਜੀ, ਮੋਹਿਤ ਜੀ।
ਤੁਹਾਨੂੰ ਕਿਉਂ ਕੁੱਟਿਆ ਫਿਰ?
ਅਸੀਂ ਮੈਂ ਤਾਂ ਜੀ ਰੇਹੜੀ ਲੈ ਕੇ ਆ ਰਿਹਾ ਸੀ ਘਰੇ ਜੀ ਆਪਦੀ। ਉਹਨਾਂ ਨੇ ਆ ਕੇ ਰੋਕ ਲਈ, ਗੱਲਬਾਤ ਕਰਨ ਲੱਗ ਗਈ। ਉਹ ਇਕੱਠੇ ਜਣੇ ਸੀ, ਅਸੀਂ ਦੋ ਜਣੇ ਬਾਹਰ ਸੀਗੇ ਜੀ। ਉਹਨਾਂ ਨੇ ਅਸੀਂ ਗੱਲ ਕਰਦੇ ਸੀ, ਇੰਨਾ ਜੀ ਉਹਨਾਂ ਨੇ ਖੱਪਰਾ ਕੱਢ ਕੇ ਹੀ ਮਾਰਨਾ ਸ਼ੁਰੂ ਕਰਤੇ ਸਾਡੇ।
ਤੁਹਾਡੇ ਸਿਵਾ ਹੋਰ ਵੀ ਕਿਸੇ ਦੇ ਮਾਰੇ?
ਮੇਰੇ ਭਾਈ ਦਾ ਸਿਰ ਪਾੜਤਾ ਜੀ, ਮੇਰੀ ਮਾਤਾ ਦਾ ਸਿਰ ਪਾੜਤਾ, ਮੇਰੇ ਡੈਡੀ ਦੇ ਸੱਟ ਵੱਜੀ ਹੈ ਜੀ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਕਾਰਵਾਈ ਹੋਵੇ ਤੇ ਇਨਸਾਫ ਮਿਲੇ ਜੀ, ਵੀ ਅੱਗੇ ਕਿਸੇ ਨਾਲ ਨਾ ਹੋਵੇ ਇਹ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੀ ਆਪਣੀ ਦੁਕਾਨ ਰੈਂਟ ਤੇ ਲਿੱਤੀ ਹੈ, ਨਾਈ ਦਾ ਕੰਮ ਕਰਦਾ ਜੀ।
ਤੁਸੀਂ ਉਹਨੂੰ ਪਛਾਣਦੇ ਹੋ ਕੌਣ ਨੇ ਮੁੰਡੇ?
ਮੈਨੂੰ ਜੀ ਇੰਨਾ ਯਾਦ ਨਹੀਂ ਹੈਗਾ ਜੀ, ਮੇਰਾ ਸਿਰ ਪਾੜਤਾ ਸੀ, ਮੈਨੂੰ ਕੋਈ ਇੰਨਾ ਦੇਖਿਆ ਨਹੀਂ ਧਿਆਨ ਨਾਲ।
ਵੀ ਸ਼ਕਲ ਤੋਂ ਪਹਿਲਾਂ ਕਦੇ ਮਿਲੇ ਹੋਣ?
ਮੈਂ ਜੀ ਉਹਨਾਂ ਨੂੰ ਇੱਕ ਤਾਂ ਆਪਣੇ ਹੀ ਉਹ ਕੀ ਕਹਿੰਦੇ ਨੇ ਰੇਲਵੇ ਸਟੇਸ਼ਨ ਕਨੀ ਦੇਖਿਆ ਜੀ, ਇੱਕ ਆਪਣੇ ਹਸਪਤਾਲ ਥੋੜ੍ਹਾ ਅੱਗੇ ਆ ਕੇ ਦੇਖਿਆ ਜੀ।
ਉਰੇ ਵੀ ਆਏ ਸੀ ਤੁਹਾਨੂੰ ਹਸਪੀਟਲ 'ਚ?
ਹਾਂ ਜੀ, ਉਰੇ ਆ ਕੇ ਮੇਰੇ ਨਾਲ ਕੁੱਟਮਾਰ ਕੀਤੀ ਜੀ ਉਹਨਾਂ ਨੇ।
ਉਰੇ ਆ ਕੇ?
ਹਾਂਜੀ ਹਾਂ ਜੀ, ਹਸਪਤਾਲ ਦੇ ਬਾਹਰ ਜੀ।
ਹਸਪਤਾਲ 'ਚ ਵੀ?
ਬਾਹਰ?
ਹਾਂ ਜੀ, ਉਹਨਾਂ ਨੇ ਸਪੈਸ਼ਲ ਆ ਕੇ ਪੁੱਛ ਕੇ ਥੱਪੜਾ ਪਾ- ਮਾਰ ਕੀਤਾ ਨਾਲ ਤਿੰਨ ਜਣੇ ਸੀ ਜੀ।
ਨਹੀਂ ਤੁਹਾਨੂੰ ਪੁੱਛਿਆ ਨਹੀਂ, ਤੁਸੀਂ ਪੁੱਛਿਆ ਨਹੀਂ ਕਿ ਉਹ ਲੜਾਈ ਤਾਂ ਤੁਹਾਡੀ ਗੁਆਂਢੀਆਂ ਨਾਲ ਆ, ਸਾਨੂੰ?
ਨਹੀਂ ਜੀ, ਉਹਨਾਂ ਨੇ ਆ ਕੇ ਸਿੱਧਾ ਹੱਥ ਮਾਰਨ ਦੀ ਸ਼ੁਰੂ ਕੀਤੀ ਜੀ ਉਹਨਾਂ ਨੇ।
ਹਸਪਤਾਲ ਦੇ ਬਾਹਰ ਤੁਹਾਡੇ ਤੋਂ ਬਿਨਾਂ ਹੋਰ ਕਿਸੇ ਨੂੰ ਵੀ ਕੁੱਟ ਕੇ ਗਏ ਨੇ?
ਨਹੀਂ, ਇਕੱਲਾ ਮੇਰੇ ਤੇ ਮਾਰਿਆ ਜੀ।
ਉਹਨਾਂ ਦੀ ਬਾਈਟ ਬੜੀ ਕਿੱਥੇ?
ਮੈਂ ਗੇਟ ਤੋਂ ਆਪਣਾ ਫੋਨ ਆਇਆ ਮੁੰਸ਼ੀ ਥਾਣਾ ਕੋਤਵਾਲੀ ਦੇ ਵਿੱਚ ਵੀ ਉੱਥੇ ਲੜਾਈ ਹੋ ਰਹੀ ਆ, ਜਿਸ ਕਰਕੇ ਉੱਥੇ ਅਣਪਛਾਤੇ ਬੰਦਿਆਂ ਨੇ ਸੱਟਾਂ ਮਾਰੀਆਂ ਨੇ ਤੇ ਜਿਨ੍ਹਾਂ ਦੇ ਵਿੱਚੋਂ ਲੇਡੀਜ਼ ਬਿੰਦੂ, ਉਹਨਾਂ ਦਾ ਹਸਬੈਂਡ ਜੈ ਪ੍ਰਕਾਸ਼ ਤੇ ਉਹਨਾਂ ਦੇ ਦੋ ਬੇਟੇ ਸ਼ੁਭਮ ਤੇ ਵੈਦ, ਇਹ ਹਸਪੀਟਲ ਐਮਰਜੈਂਸੀ ਐਡਮਿਟ ਹੋਏ ਨੇ। ਠੀਕ ਹੈ ਨਾ ਜੀ? ਇੱਥੇ ਅਸੀਂ ਪਹੁੰਚੇ ਹਾਂ, ਪੜਤਾਲ ਕਰ ਰਹੇ ਹਾਂ। ਜੈਸੀ ਵੀ ਮੁਨਾਸਬ ਕਾਰਵਾਈ ਹੋਊਗੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਲੱਗਿਆ ਪਤਾ ਕੌਣ ਸੀ ਇਹ ਜਿਹੜੇ ਕੁੱਟਮਾਰ ਕਰ?
ਨਹੀਂ ਜੀ, ਹਜੇ ਹੁਣ ਅਸੀਂ ਇੱਧਰ ਇਹਨਾਂ ਦਾ ਦੇਖ ਰਹੇ ਹਾਂ। ਉਸ ਤੋਂ ਬਾਅਦ ਜਿਵੇਂ ਵੀ ਅੱਗੇ ਬੰਦਿਆਂ ਦਾ ਪਤਾ ਲੱਗਦਾ, ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਕਾਰਨ ਕੀ ਹੋਇਆ ਲੜਾਈ ਝਗੜੇ ਦਾ?
ਇਹ ਲੰਘੇ ਜਾ ਰਹੇ ਸੀਗਾ ਜੀ ਮੁੰਡੇ, ਕਹਿੰਦੇ ਪਤਾ ਲੱਗਿਆ ਇਹ ਹੈ ਵੀ ਲੰਘੇ ਜਾ ਰਹੇ ਸੀ, ਲੇਡੀ ਨੇ ਉਹਨਾਂ ਨੂੰ ਪਿੱਛੋਂ ਆਵਾਜ਼ ਮਾਰੀ ਵੀ ਤੁਸੀਂ ਤੇਜ਼ ਮੋਟਰਸਾਈਕਲ ਕਿਉਂ ਚਲਾ ਰਹੇ ਹੋ। ਬਸ ਇੰਨੀ ਗੱਲ ਦੇ ਉੱਤੇ ਹੀ ਹੁਣ ਇਹਨਾਂ ਦੀ ਆਪਸ ਦੇ ਵਿੱਚ ਖੈਬੜ ਹੋ ਗਈ ਤੇ ਜਿਨ੍ਹਾਂ ਨਾਲ ਹੋਈ ਹੈ, ਜਿਹੜੀ ਲੇਡੀ ਨੇ ਕਿਹਾ ਸੀ, ਉਹਨਾਂ ਦੇ ਗੁਆਂਢੀਆਂ ਨੇ ਸੱਟਾਂ ਮਾਰੀਆਂ ਨੇ, ਨਾ ਕਿ ਉਹਨਾਂ ਦੇ ਜੀ। ਬਾਕੀ ਪੜਤਾਲ ਚੱਲ ਰਹੀ ਹੈ, ਜੈਸੀ ਕਾਰਵਾਈ ਅੱਗੇ ਆਊਗੀ ਅਮਲ ਦੇ ਵਿੱਚ ਲਿਆਂਦੀ ਜਾਊਗੀ।
ਕਿੰਨੇ ਟੋ- ਟੋਟਲ ਕਿੰਨੇ ਜਣੇ ਨੇ ਜਿਹੜੇ ਇੰਜਰਡ?
ਇਹ ਅੰਦਰ ਇਸ ਟਾਈਮ ਜੀ ਚਾਰ ਜਣੇ ਨੇ ਜੀ।